ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਅੱਜ ਤੁਹਾਡੇ ਨਾਲ ਇੱਕ ਜ਼ਰੂਰੀ ਗੱਲ ਸਾਂਝੀ ਕਰਦੇ ਹਾਂ ਕਿ ਬਹੁਤ ਸਾਰੀਆਂ ਸਾਨੂੰ ਕਾਲਾਂ ਆਉਂਦੀਆਂ ਏ, ਕਿਸੇ ਦੀ ਧੀ ਦੁਖੀ ਆ ਸਹੁਰਿਆਂ ਵੱਲੋਂ, ਕਿਸੇ ਵੀ ਤਰ੍ਹਾਂ ਦੇ ਵੱਖ-ਵੱਖ ਤਰ੍ਹਾਂ ਦੇ ਮਸਲੇ, ਜਿਨ੍ਹਾਂ ਦਾ ਰਾਈਟ ਬਣਦਾ ਹੈ ਅਸੀਂ ਉਹਨਾਂ ਦੇ ਨਾਲ ਖੜਦੇ ਹਾਂ। ਪਰ ਕੁਝ ਲੋਕ ਸਾਨੂੰ ਫੋਨ ਕਰਦੇ ਆ, ਜਾਂ ਤਾਂ ਕਿਸੇ ਦਾ ਮੁੰਡਾ ਪਿੰਡ ਦੇ ਵਿੱਚ ਕੋਈ ਮਾੜੀ ਹਰਕਤ ਕਰਦਾ ਜਾਂ ਕਿਸੇ ਦੀ ਕੁੜੀ ਪਿੰਡ 'ਚ ਮਾੜੀ ਹਰਕਤ ਕਰਦੀ, ਅਸੀਂ ਉਹਨਾਂ ਦੇ ਬਿਲਕੁਲ ਨਾਲ ਨਹੀਂ ਹੈਗੇ। ਨੰਬਰ ਦੋ ਤੇ ਜੇ ਕੋਈ ਨਸ਼ੇ ਦੇ ਵਿੱਚ ਫੜਿਆ ਗਿਆ, ਚਿੱਟੇ ਦੇ ਵਿੱਚ ਜਾਂ ਕਿਸੇ ਤਰ੍ਹਾਂ ਦੀਆਂ ਗੋਲੀਆਂ ਗੱਪਿਆਂ 'ਚ ਫੜਿਆ ਗਿਆ, ਉਹ ਲੋਕ ਵੀ ਸਾਨੂੰ ਫੋਨ ਨਾ ਕਰਨ, ਅਸੀਂ ਉਹਨਾਂ ਦੇ ਬਿਲਕੁਲ ਵੀ ਨਾਲ ਨਹੀਂ ਜਾਣਾ, ਨਾ ਅਸੀਂ ਉਹਨਾਂ ਦਾ ਸਾਥ ਦੇਣਾ। ਐਦਾਂ ਦੇ ਲੋਕ ਸਾਡੇ ਨਾਲ ਕਾਲ ਨਾ ਕਰਨ, ਕਿਉਂਕਿ ਤੁਸੀਂ ਲੋਕਾਂ ਨੇ ਪੰਜਾਬ ਦਾ ਬੇੜਾ ਗਰਕ ਕੀਤਾ ਹੋਇਆ ਏ ਤੇ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਸਜ਼ਾ ਮਿਲ ਜੇ ਉਹ ਬਹੁਤ ਥੋੜੀ ਆ। ਸੋ ਸਾਨੂੰ ਐਦਾਂ ਦੇ ਲੋਕ ਫੋਨ ਨਾ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।